ਦੇਖੋ, ਜ਼ਿਆਦਾਤਰ ਸਾਡੇ ਕੋਲੇ ਪੇਸ਼ੈਂਟਸ ਗ੍ਰਹਿਣੀ ਰੋਗ ਵਾਲੇ ਆਉਂਦੇ ਨੇ, I B D, I B S, ulcerative colitis, ਜਾਣੀ ਗੈਸਟਰਾਈਟਸ ਦੀ ਪ੍ਰੋਬਲਮ ਜਿਹੜੀਆਂ ਹੈਗੀਆਂ ਨੇ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਦਿੱਕਤ ਦੇ ਵਿੱਚ ਨੇ ਪੇਸ਼ੈਂਟ। ਇਹਨਾਂ ਪੇਸ਼ੈਂਟਾਂ ਨੂੰ ਇਹਨਾਂ ਬਿਮਾਰੀਆਂ ਚੋਂ ਕੱਢਣ ਦੇ ਲਈ ਅਸੀਂ ਜ਼ਿੰਦਗੀ ਦੇ ਵਿੱਚ ਜੋ ਸਾਡੇ ਅਪਣਾਏ ਹੋਏ ਤਜਰਬੇ ਨੇ, ਅਸੀਂ ਉਹ ਦੱਸਦੇ ਰਹਿੰਦੇ ਹਾਂ। ਕਈ ਮਰੀਜ਼ ਤਾਂ ਬਹੁਤ ਹੀ ਸਮਝਦਾਰ ਹੁੰਦੇ ਨੇ, ਵੀਡੀਓ ਨੂੰ ਸੁਣ ਕੇ ਧਿਆਨ ਦੇ ਨਾਲ ਜਿਵੇਂ ਵੀਡੀਓ 'ਚ ਦੱਸਿਆ ਉਸ ਤਰ੍ਹਾਂ ਕਰਦੇ ਨੇ ਤੇ ਉਹ ਸੌਖੇ ਹੋ ਜਾਂਦੇ। ਕਈ ਪੇਸ਼ੈਂਟ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕਿ ਵੀਡੀਓ ਨੂੰ ਪੂਰਾ ਚੰਗੀ ਤਰ੍ਹਾਂ ਸੁਣਦੇ ਨਹੀਂ, ਅੱਧ ਪਚੱਧ ਵੀਡੀਓ ਨੂੰ ਸੁਣ ਕੇ ਅਮਲ ਵੀ ਨਹੀਂ ਕਰਦੇ, ਬਸ ਉਹ ਇਹ ਮੰਨ ਕੇ ਚੱਲੋ ਵੀ ਜ਼ਿੰਦਗੀ ਜਿਵੇਂ ਜਿਉਣੀ ਆ ਉੱਦਾਂ ਹੀ ਆਪਣੇ ਹਿਸਾਬ ਨਾਲ ਜਿਉਈ ਜਾਂਦੇ ਆ, ਉਹਦੇ ਕਰਕੇ ਉਹ ਫਿਰ ਠੀਕ ਨਹੀਂ ਹੁੰਦੇ। ਕਿਉਂਕਿ ਜ਼ਿੰਦਗੀ ਦਾ ਜੋ ਤਜਰਬਾ ਜੋ ਅਸੀਂ ਪੇਸ਼ੈਂਟਾਂ ਨੂੰ ਠੀਕ ਕਰਨ ਦੇ ਵਿੱਚ ਕਮਾਇਆ, ਉਹੀ ਚੀਜ਼ ਅਸੀਂ ਵੀਡੀਓ ਦੇ ਵਿੱਚ ਦੱਸਦੇ ਹਾਂ। ਬਹੁਤ ਪੇਸ਼ੈਂਟ ਸੀਰੀਅਸ ਹੋ ਕੇ ਜਿਵੇਂ ਦੱਸਿਆ ਉਵੇਂ ਚੱਲਦੇ ਆ ਤਾਂ ਉਹ ਪੰਜਾਹ ਤੋਂ ਸੱਠ ਪੈਸੇ ਘਰੇ ਬੈਠੇ ਠੀਕ ਹੋ ਜਾਂਦੇ ਆ, ਜਿਵੇਂ ਉਹਨਾਂ ਨੂੰ ਦੱਸਿਆ ਹੁੰਦਾ ਉੱਦਾਂ ਕਰਦੇ ਆ। ਕਈ ਪੇਸ਼ੈਂਟ ਇੱਦਾਂ ਦੇ ਵੀ ਨੇ ਜਿਹੜੇ ਸਾਡੇ ਕੋਲ ਆ ਕੇ ਵੀ ਸਮਝਦੇ ਨਹੀਂ, ਸਹੀ ਢੰਗ ਦੇ ਨਾਲ ਆਪਣੀ ਜ਼ਿੰਦਗੀ ਜਿਉਂਦੇ ਨਹੀਂ, ਕਿਉਂਕਿ ਜਿਹੜੀ ਇਹ ਬਿਮਾਰੀ ਹੈ, ਇਹ ਬਿਮਾਰੀ ਹੈਗੀ ਆ ਤੁਹਾਡੀ ਇੱਕ ਸਮਝ ਨਾਲ ਚੱਲ ਕੇ ਠੀਕ ਕਰਨ ਵਾਲੀ। ਕਿਉਂਕਿ ਜਿੰਨੇ ਐਲੋਪੈਥਿਕ ਡਾਕਟਰ ਨੇ ਉਹ ਸਾਰੇ I B D, I B S, ulcerative colitis ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ, ਇਹਨਾਂ ਨੂੰ ਅਨਕਿਉਰੇਬਲ ਡਿਜ਼ੀਜ਼ ਕਹਿ ਕੇ ਮਤਲਬ ਸਾਈਡ 'ਤੇ ਕਰ ਦਿੰਦੇ ਨੇ ਵੀ ਜਦ ਤੱਕ ਤੁਹਾਨੂੰ ਪ੍ਰੋਬਲਮ ਸਰੀਰ ਆ ਤਦ ਤੱਕ ਹੀ ਰਹਿਣੀ ਆ, ਕਿਸੇ ਟਾਈਮ 'ਚ ਵੱਧ ਸਕਦੀ ਹੈ, ਕਿਸੇ ਟਾਈਮ 'ਚ ਘੱਟ ਸਕਦੀ ਹੈ, ਕਿਸੇ ਟਾਈਮ 'ਚ ਤੁਸੀਂ ਸੌਖੇ ਰਹਿ ਸਕਦੇ ਹੋ, ਕਿਸੇ ਟਾਈਮ 'ਚ ਤੁਸੀਂ ਤੰਗ ਰਹਿ ਸਕਦੇ ਹੋ, ਕਿਸੇ ਟਾਈਮ 'ਚ ਤੁਹਾਡੀ ਦਵਾਈ ਬੰਦ ਹੋ ਸਕਦੀ ਹੈ, ਕਿਸੇ ਟਾਈਮ ਤੁਹਾਨੂੰ ਲਾਉਣੀ ਪੈ ਸਕਦੀ ਹੈ। ਮਤਲਬ ਤੁਹਾਡੀ ਸਿਚੁਏਸ਼ਨ ਦੇ ਅਕੋਰਡਿੰਗਲੀ ਤੁਹਾਨੂੰ ਦਵਾਈ ਯੂਜ਼ ਕਰਨੀ ਪੈਣੀ ਹੈ। ਉਹਨਾਂ ਦਾ ਕਹਿਣਾ ਇਹ ਹੈ, ਖਾਣ ਦਾ ਲਾਲਚ ਕਰਨ ਵਾਲੇ ਮਰੀਜ਼ ਵੀ ਤੰਗ ਹੁੰਦੇ ਆ, ਕੰਮ ਕਰਨ ਦਾ ਲਾਲਚ ਕਰਨ ਵਾਲੇ ਮਰੀਜ਼ ਵੀ ਤੰਗ ਹੁੰਦੇ ਆ। ਜ਼ਿਆਦਾ ਜ਼ੋਰ ਲਾਉਣੇ ਆ ਕੰਮ 'ਤੇ, ਜ਼ਿਆਦਾ ਧੱਕੇ ਨਾਲ ਕੰਮ ਕਰਦੇ ਆ, ਦਸ ਦਿਨ ਠੀਕ ਹੋ ਜਾਈਏ, ਫਿਰ ਉਹ ਤੋਂ ਬਾਅਦ ਪੰਜ ਦਿਨ ਸੱਤ ਦਿਨ ਤੰਗ ਜ਼ਿਆਦਾ ਰਹਿੰਦੇ ਆ, ਫਿਰ ਫਿਰ ਮਤਲਬ ਉੱਥੇ ਕਹਾਣੀ ਚਲੀ ਜਾਂਦੀ ਹੈ। ਖਾਣ ਪੀਣ ਦੇ ਵਿੱਚ ਘੱਟ ਖਾਣ ਦੀ ਬਜਾਏ ਰੱਜ ਕੇ ਖਾਂਦੇ ਨੇ, ਦੋ ਚਾਰ ਦਿਨ ਰੱਜ ਕੇ ਖਾਧਾ ਜਾਂਦਾ, ਫਿਰ ਫਿਰ ਮੁੜ ਕੇ ਉੱਥੇ ਕੰਡੀਸ਼ਨ ਚਲੀ ਜਾਂਦੀ ਹੈ, ਫਿਰ ਖਾਣੋਂ ਹੀ ਬੰਦ ਹੋ ਜਾਂਦਾ ਸਾਰਾ ਕੁਛ ਵੀ ਨਾ ਖਾਈਏ ਜਾਵੇ, ਮਤਲਬ ਵਾਰ ਵਾਰ ਲੈਟਰੀਨ ਜਾਂਦੀ। ਇਸ ਤੋਂ ਬਿਹਤਰ ਇਹ ਹੈ ਵੀ ਜੇ ਤੁਸੀਂ ਸੰਜਮ ਨਾਲ ਖਾਓ, ਥੋੜ੍ਹਾ ਖਾਓ, ਵਾਰ-ਵਾਰ ਖਾ ਲਓ, ਫਿਰ ਦਿੱਕਤ ਨਾ ਆਵੇ। ਕਿਉਂਕਿ ਅੰਤੜੀ ਤੁਹਾਡੀ ਪਹਿਲਾਂ ਹੀ ਅਬਸਟਰਕਸ਼ਨ ਦੇ ਵਿੱਚ ਆ, ਅੰਤੜੀ ਨੂੰ ਅਬਸੈਸ ਹੋਈ ਆ, ਇਨਫਲਾਮੇਸ਼ਨ ਹੋਈ ਹੈ, ਉਹਦੇ ਕਰਕੇ ਅੰਤੜੀ ਆਪਦਾ ਕੰਮ ਨਹੀਂ ਸਹੀ ਢੰਗ ਨਾਲ ਕਰਦੀ। ਜੀਭ ਤਾਂ ਕਹਿੰਦੀ ਹੈ ਵੀ ਸਵਾਦ ਆਉਂਦਾ ਖਾਈ ਚੱਲ, ਅੱਖਾਂ ਕਹਿੰਦੀਆਂ ਨੇ ਵੀ ਉਹ ਚੀਜ਼ ਬਣੀ ਆ ਜੋ ਸਵਾਦ ਆ ਚੱਕ ਕੇ ਖਾ ਲਾ।
ਜੀਭ ਲੰਘਾ ਜਾਂਦੀ ਆ, ਮਿਹਦੇ ਦੇ ਵਿੱਚ ਚਲਾ ਜਾਂਦਾ। ਜਿਹਨੂੰ ਤਾਂ ਹੁਣ ਗੈਸ ਬਣਦਾ ਉਹ ਤਾਂ ਔਨ the spot ਖਾਣ ਸਾਰ ਹੀ ਪਤਾ ਲੱਗ ਜਾਂਦਾ। ਜਿਹਦੇ ਹੁਣ ਗੈਸ ਦੀ ਪ੍ਰੋਬਲਮ ਨਹੀਂ ਹੈ, ਉਹਦੇ ਜਦੋਂ ਅੰਤੜੀਆਂ ਦੇ ਵਿੱਚ ਜਾਂਦਾ ਅਲਸਰੇਸ਼ਨ ਦੀ ਪ੍ਰੋਬਲਮ, ਜਾਂ ਜਿੱਥੇ ਮਤਲਬ ਅਲਸਰ ਹੈਗੇ ਨੇ ਉੱਥੇ ਜਾ ਕੇ ਡਿੱਗਦਾ ਭੋਜਨ, ਫਿਰ ਉਸ ਟਾਈਮ 'ਤੇ ਜਾ ਕੇ ਉਹਨੂੰ ਪਤਾ ਲੱਗਦਾ ਵੀ ਹੁਣ ਮੇਰੇ ਪੇਟ ਦੇ ਵਿੱਚ ਸਾੜ ਪੈਂਦਾ, ਮੇਰੇ ਜਲਨ ਹੁੰਦੀ। ਅਤੇ ਤੁਸੀਂ ਜੇ ਸੰਭਲ ਜਾਓਗੇ, ਸਮਝ ਨਾਲ ਖਾਓ ਪੀਓਗੇ, ਤਾਂ ਤੁਸੀਂ ਸੌਖੇ ਹੋ ਜਾਓਗੇ। ਮਤਲਬ ਸੌਖਾ ਜਿਹਾ ਕਰਕੇ ਮੈਂ ਤੁਹਾਨੂੰ ਸਮਝਾਵਾਂ, ਦੇਖੋ ਖਾਣ ਪਾਨ ਦੇ ਵਿੱਚ ਇੱਕ ਸ਼ਡਿਊਲ ਬਣਾ ਲਓ ਲਾਈਫ ਦਾ, ਜ਼ਿੰਦਗੀ ਜਿਉਣ ਦਾ ਕੁਛ ਤਰੀਕਾ ਰੱਖ ਲਓ, ਤੁਸੀਂ ਵੈਸੇ ਹੀ ਸੌਖੇ ਹੋਣ ਲੱਗ ਜਾਣਾ, ਤੁਹਾਨੂੰ ਲੋੜ ਹੀ ਨਹੀਂ ਪੈਣੀ ਜ਼ਿਆਦਾ ਚੱਕਰਾਂ 'ਚ ਪੈਣ। ਇੱਕ ਤਾਂ ਤੁਸੀਂ ਸਵੇਰੇ ਸਵਖਤੇ ਸੁਨੇਹਾ ਉੱਠੋ, ਸੂਰਜ ਨਿਕਲਣ ਤੋਂ ਪਹਿਲਾਂ ਸਵੇਰ ਦੀ ਸੈਰ ਕਰੋ। ਸੈਰ ਦੇ ਵਿੱਚ ਇਹ ਨਾ ਹੋਵੇ ਵੀ ਤੁਸੀਂ ਸੱਤ ਕਿਲੋਮੀਟਰ, ਦਸ ਕਿਲੋਮੀਟਰ, ਚਾਰ ਕਿਲੋਮੀਟਰ, ਤਿੰਨ ਕਿਲੋਮੀਟਰ ਸੈਰ ਕਰਨ ਜਾਂਦੇ ਹੋ, ਇੰਨੀ ਸੈਰ ਕਰਨ ਦੀ ਕੋਈ ਲੋੜ ਨਹੀਂ। ਸੈਰ ਕਰੋ ਜਿੰਨੀ ਤੁਹਾਡੇ ਮਨ ਨੂੰ ਭਾਉਂਦੀ ਹੈ, ਜਿੰਨਾ ਤੁਸੀਂ ਤੁਰ ਸਕਦੇ ਹੋ ਆਸਾਨੀ ਨਾਲ। ਕਿਲੋਮੀਟਰ ਅਸੀਂ ਆਮ ਪੇਸ਼ੈਂਟਾਂ ਨੂੰ ਦੱਸਦੇ ਹਾਂ ਵੀ ਇੱਕ ਕਿਲੋਮੀਟਰ ਤੁਸੀਂ ਅੱਧਾ ਕਿਲੋਮੀਟਰ ਆਉਣ, ਅੱਧਾ ਕਿਲੋਮੀਟਰ ਜਾਣ, ਬਸ ਇੰਨੀ ਸੈਰ ਕਰਨੀ ਆ, ਉਹ ਵੀ ਆਰਾਮ ਨਾਲ ਤੁਰਨਾ, ਤੇਜ਼ੀ ਨਾਲ ਨਹੀਂ ਤੁਰਨਾ। ਸਿਰਫ ਤੁਸੀਂ ਦਿਮਾਗ ਨੂੰ ਤਾਜ਼ੀ ਹਵਾ ਲੈਣ ਜਾਣਾ। ਅਤੇ ਜਿੱਥੇ ਤੁਸੀਂ ਦੂਰ ਨਿਕਲੋਗੇ ਪਿੰਡ ਚੋਂ ਜਾਂ ਆਪਣੇ ਸ਼ਹਿਰ ਤੋਂ, ਕਸਬੇ ਤੋਂ, ਤਾਜ਼ੀ ਹਵਾ ਮਿਲਦੀ ਹੈ, ਦਰੱਖਤ ਨੇ, ਪੰਛੀ ਚਿਰਚਿਰਾਉਂਦੇ ਨੇ, ਉੱਥੇ ਤੁਸੀਂ ਆਪਣਾ ਆਸਣ ਲਾਓ, ਚੌਂਕੜਾ ਲਾਓ। ਚੌਂਕੜਾ ਲਾ ਕੇ ਪ੍ਰਾਣਾਯਾਮ ਕਰਨਾ, ਅਨੁਲੋਮ ਵਿਲੋਮ। ਅਨੁਲੋਮ ਵਿਲੋਮ ਜਿਵੇਂ ਚੌਂਕੜਾ ਲਾ ਕੇ ਢੂਹੀ ਸਿੱਧੀ ਰੱਖ ਕੇ, ਇੱਦਾਂ ਰੱਖ ਕੇ ਆਪਾਂ ਇੱਕ ਨੱਕ ਨੂੰ ਦੱਬਦੇ ਹਾਂ, ਇੱਕ ਨੱਕ ਨਾਲ ਖਿੱਚਿਆ, ਖਿੱਚ ਕੇ ਦੂਜੇ ਨਾਲ ਛੱਡ ਦੇਣਾ, ਫਿਰ ਦੂਜੇ ਨਾਲ ਖਿੱਚਿਆ, ਦੂਜੇ ਨਾਲ ਛੱਡ ਦੇਣਾ। ਜੇ ਤੁਸੀਂ ਇਸ ਤਰੀਕੇ ਨਾਲ ਪੰਜ ਮਿੰਟ ਤੋਂ ਸਟਾਰਟ ਕਰਦੇ ਹੋ, ਜਿਵੇਂ ਪਹਿਲੇ ਦਿਨ ਪੰਜ ਪੰਜ ਮਿੰਟ ਲਾਉਂਦੇ ਹੋ, ਪੰਜ ਮਿੰਟ ਤੋਂ ਵਧਾਉਂਦੇ ਵਧਾਉਂਦੇ ਫਿਰ ਛੇ ਮਿੰਟ, ਸੱਤ ਮਿੰਟ, ਦਸ ਮਿੰਟ ਤੱਕ ਚਲੇ ਜਾਓ। ਦਸ ਮਿੰਟ ਤੋਂ ਬਾਅਦ ਹੌਲੀ ਹੌਲੀ ਵਧਾਉਂਦੇ ਵਧਾਉਂਦੇ ਪੰਦਰਾਂ ਮਿੰਟ 'ਤੇ ਚਲੇ ਜਾਓ। ਪੰਦਰਾਂ ਤੋਂ ਨਹੀਂ ਵਧਾਉਣੇ, ਪੰਦਰਾਂ ਮਿੰਟ ਜੇ ਤੁਸੀਂ ਪ੍ਰਾਣਾਯਾਮ ਅਨੁਲੋਮ ਵਿਲੋਮ ਡੇਲੀ ਕਰਨ ਲੱਗ ਜਾਂਦੇ ਹੋ ਨਾ, ਤੁਹਾਡੇ ਮਨ ਦਾ ਜਿੰਨਾ ਵੀ ਟੈਨਸ਼ਨ ਆ, ਜਿੰਨਾ ਵੀ ਭਰਮ ਆ, ਜਿੰਨੀ ਵੀ ਚਿੰਤਾ, ਜਿੰਨੇ ਵੀ ਲੜਾਈ ਝਗੜੇ ਆ ਤੁਹਾਡੇ ਦਿਮਾਗ ਦੇ ਵਿੱਚ ਵੀ ਜੀ ਮੈਂ ਠੀਕ ਨਹੀਂ ਹੁੰਦਾ, ਮੈਂ ਤਾਂ ਤੰਗ ਬਹੁਤ ਪਿਆ, ਮੇਰੀ ਬਿਮਾਰੀ ਪਤਾ ਨਹੀਂ ਠੀਕ ਹੋਊਗੀ, ਪਤਾ ਨਹੀਂ ਨਹੀਂ ਹੋਊਗੀ, ਉਹ ਸਾਰੇ ਭਰਮ ਭੁਲੇਖੇ ਤੁਹਾਡੇ ਦੂਰ ਹੋਣ ਲੱਗ ਜਾਣੇ ਆ ਤਿੰਨ ਹਫ਼ਤਿਆਂ ਦੇ ਵਿੱਚ, ਸਿਰਫ ਥ੍ਰੀ ਵੀਕਸ, ਟਵੰਟੀ ਵਨ ਡੇਜ਼ ਦੇ ਵਿੱਚ। ਅਸੀਂ ਦੇਖ ਚੁੱਕੇ ਹਾਂ ਜਿਹੜੇ ਪੇਸ਼ੈਂਟ ਗੌਰ ਕਰਦੇ ਆ। ਇੱਕ ਤੁਸੀਂ ਸਰ੍ਹੋਂ ਦਾ ਤੇਲ ਕੱਚੀ ਘਾਣੀ ਦਾ ਕਢਾਇਆ ਵਾ, ਇਹ ਤੁਸੀਂ ਆਪਣੇ ਪੇਟ 'ਤੇ ਪੋਲੇ ਹੱਥ ਨਾਲ ਮਲਣਾ। ਮਲਣ ਦਾ ਤਰੀਕਾ ਮੈਂ ਵੀਡੀਓ 'ਚ ਆਲਰੇਡੀ ਹਮੇਸ਼ਾ ਹੀ ਦੱਸਦਾ। ਪੋਲੇ ਹੱਥ ਨਾਲ ਮਲਣਾ, ਜ਼ੋਰ ਨਾਲ ਨਹੀਂ ਮਲਣਾ। ਜਿਹੜੀ ਆਹ ਵਾਲੀ ਜਗ੍ਹਾ ਜਿੱਥੇ ਆਪਣੇ ਪਸਲੀਆਂ ਖਤਮ ਹੁੰਦੀਆਂ ਨੇ, ਪੇਟ ਸ਼ੁਰੂ ਹੁੰਦਾ ਧੁੰਨੀ ਤੋਂ ਉੱਪਰ ਉੱਪਰ, ਇੱਥੇ ਦਸ ਮਿੰਟ ਪੋਲਾ ਪੋਲਾ ਮਾਲਸ਼ ਐਂ ਕਰਨਾ ਗੋਲਾਈ ਦੇ ਵਿੱਚ, ਗੋਲ ਗੋਲ ਪੋਲੇ ਹੱਥ ਨਾਲ।
ਉਸ ਤੋਂ ਬਾਅਦ ਦਸ ਮਿੰਟ ਕੱਚ ਦੀ ਬੋਤਲ 'ਚ ਗਰਮ ਪਾਣੀ ਪਾ ਕੇ ਉਹ ਫੇਰਨੀ ਆ ਇੱਥੇ। ਧੁੰਨੀ ਦੇ ਆਲੇ ਦੁਆਲੇ ਦਸ ਮਿੰਟ ਫੇਰਨਾ ਤੇਲ ਤੇ ਧੁੰਨੀ 'ਤੇ ਵੀ ਦਸ ਮਿੰਟ ਬੋਤਲ ਫੇਰਨੀ ਹੈ, ਜਾਣੀ ਚਾਲੀ ਕੁ ਮਿੰਟ ਦਾ ਕੰਮ ਆ। ਇਹ ਆਮ ਮਰੀਜ਼ਾਂ ਲਈ ਆ। ਹਰ ਇੱਕ ਮਤਲਬ ਹਰ ਇੱਕ ਮਰੀਜ਼ ਜਿਹੜਾ ਮਤਲਬ ulcerative colitis ਨਾਲ ਪੀੜਤ ਹੈ, ਜਿਹਦੇ ਢਿੱਡ 'ਚ ਸੋਜ ਰਹਿੰਦੀ ਹੈ, ਜਿਹਦੇ ਪੇਟ ਦਾ ਅਫਾਰਾ ਬਣਿਆ ਰਹਿੰਦਾ, ਜਿਹਦੇ ਗੈਸ ਬਹੁਤ ਬਣਦੀ ਹੈ, ਵਾਰ-ਵਾਰ ਲੈਟਰਿਨ ਜਾ ਕੇ ਪੇਟ ਸਾਫ਼ ਨਹੀਂ ਹੁੰਦਾ, ਉਹ ਪੇਸ਼ੈਂਟ ਇਹ ਕੰਮ ਜ਼ਰੂਰ ਕਰਨ। ਸਰ੍ਹੋਂ ਦਾ ਤੇਲ ਹਰੇਕ ਦੇ ਘਰ ਹੁੰਦਾ, ਕਰ ਸਕਦੇ ਆ। ਪਰ ਅਸੀਂ ਇੱਥੇ ਕਲੀਨਿਕ ਦੇ ਵਿੱਚ ਆਪਣੀ 'ਚ ਜੜੀ ਬੂਟੀਆਂ ਤੋਂ ਬਣਿਆ ਹੋਇਆ ਸਪੈਸ਼ਲ ਤੇਲ ਅਸੀਂ ਉਹ ਦੇ ਰਹੇ ਹਾਂ, ਉਹਦੇ ਨਾਲ ਸੋਜ ਬਹੁਤ ਜਲਦੀ ਨਿਕਲ ਜਾਂਦੀ। ਹੁਣ ਉਹ ਪੇਸ਼ੈਂਟ ਜਿੰਨਿਆਂ ਨੂੰ ਵੀ ਲਾਉਂਦੇ ਹਾਂ ਅਸੀਂ, ਜਿਹੜੇ ਗੌਰ ਕਰਦੇ ਆ, ਮਾਲਿਸ਼ ਸਹੀ ਢੰਗ ਨਾਲ ਕਰਦੇ ਆ, ਉਹ ਬਹੁਤ ਜਲਦੀ ਠੀਕ ਹੋ ਜਾਂਦੇ। ਇੱਕ ਹੀ ਕੰਮ ਕਰ ਲਓ, ਸਵੇਰ ਦੀ ਸੈਰ ਕਰ ਲਓ, ਜਿਵੇਂ ਤੁਹਾਨੂੰ ਪਿੱਛੇ ਦੱਸ ਚੁੱਕਿਆ। ਇੱਕ ਤੁਸੀਂ ਕਦੇ ਵੀ ਨੈਗੇਟਿਵ ਥਿੰਕਿੰਗ ਦਿਮਾਗ 'ਤੇ ਨਾ ਆਉਣ ਦਿਓ, ਆਪਣੇ ਕੰਮ 'ਚ ਬਿਜ਼ੀ ਰੱਖੋ ਆਪਣੇ ਆਪ ਨੂੰ। ਕੰਮ 'ਚ ਓਨਾ ਕੰਮ ਕਰੋ ਵੀ ਧੱਕਾ ਨਾ ਕਰੋ ਸਰੀਰ ਨਾਲ, ਵੀ ਜ਼ੋਰ ਨਹੀਂ ਲਾਉਣਾ ਵੀ ਢਿੱਡ ਤੁਹਾਡਾ ਕੱਸਿਆ ਗਿਆ। ਧੁੱਪੇ ਜਾਣ ਤੋਂ ਗੁਰੇਜ਼ ਕਰੋ, ਧੁੱਪ ਦੇ ਵਿੱਚ ਜਿੰਨਾ ਹੋ ਸਕੇ ਵੱਧ ਤੋਂ ਵੱਧ ਗੁਰੇਜ਼ ਕਰਨਾ। ਧੁੱਪੇ ਜਾਓਗੇ, ਬੋਲ ਮੂਵਮੈਂਟਸ ਜ਼ਿਆਦਾ ਉੱਠਣਗੀਆਂ ਤੁਹਾਡੀਆਂ, ਮਤਲਬ ਸਨਲਾਈਟ ਦੇ ਵਿੱਚ ਜਾਣ ਦੇ ਨਾਲ। ਇਹ ਗੱਲ ਦਾ ਧਿਆਨ ਰੱਖੋ। ਜਿਹੜੀ ਤੁਹਾਨੂੰ ਅੱਜ ਦੀ ਵੀਡੀਓ 'ਚ ਗੱਲਾਂ ਦੱਸੀਆਂ ਨੇ, ਇਹਨਾਂ 'ਤੇ ਅਮਲ ਕਰਨਾ ਸ਼ੁਰੂ ਕਰੋ, ਤੁਸੀਂ ਬਹੁਤ ਹੱਦ ਤੱਕ ਇਹਦੇ ਨਾਲ ਹੀ ਸੌਖੇ ਹੋਣੇ ਸ਼ੁਰੂ ਹੋ ਜਾਓਗੇ। ਤੇ ਇਸ ਵੀਡੀਓ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੇ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗਦੇ ਨੇ, ਵੀ ਕਿਸੇ ਦੇ ਕੰਮ ਆ ਸਕਦੇ ਆ, ਕਿਸੇ ਦਾ ਭਲਾ ਹੋ ਸਕਦਾ, ਤਾਂ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਕਿਸੇ ਹੋਰ ਇਨਸਾਨ ਦਾ ਭਲਾ ਹੋ ਸਕੇ। ਤੁਹਾਡਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਰੱਬ ਰਾਖਾ, ਸਤਿ ਸ਼੍ਰੀ ਅਕਾਲ।